ਤੇ ਗੁਰਮੀਤ ਸਿੰਘ ਜੀ ਵੱਲੋਂ, ਗੁਰਜੀਤ ਸਿੰਘ ਜੀ ਵੱਲੋਂ ਦਿੱਤਾ ਗਿਆ। ਮੈਂ ਗੁਰਮੀਤ ਸਿੰਘ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ Happy birthday to you, happy birthday to you, happy birthday to you, happy birthday sir, happy birthday to you, happy birthday to you.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਦਾ ਦਿਨ, ਜਿਵੇਂ ਕਿ ਅਸੀਂ ਜਾਣਦੇ ਹਾਂ, ਮੈਨੂੰ ਯਾਦ ਹੈ ਪਿਛਲੇ ਤੋਂ ਪਿਛਲੇ ਸਾਲ ਮੋਹਨੀ ਰਿਜ਼ੋਰਟ 'ਚ ਵੀ ਬਲੱਡ ਡੋਨੇਸ਼ਨ ਕੈਂਪ ਲੱਗਿਆ ਸੀ। ਅੱਜ ਦੇ ਇਸ ਦਿਹਾੜੇ ਤੇ ਔਰ ਮੇਰੇ ਵੱਡੇ ਵੀਰ ACP ਗੁਰਦੇਵ ਜੀ ਦਾ ਅੱਜ ਜਨਮ ਦਿਨ ਹੈ ਔਰ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਇਹਨਾਂ ਦੀ ਹਰ ਮਨੋਕਾਮਨਾ ਉਹ ਪੂਰੀ ਕਰੇ, ਇਹਨਾਂ ਨੂੰ ਹੋਰ ਜ਼ਿਆਦਾ ਤਰੱਕੀ ਦੇਵੇ। ਔਰ ਜਿਸ ਤਰੀਕੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਆ ਰਹੇ ਨੇ ਔਰ ਜਿੰਨਾ ਅਥਾਹ ਪਿਆਰ ਇਹਨਾਂ ਨੇ ਆਪਣੇ ਇਸ ਕਾਰਜ ਦੌਰਾਨ ਇਕੱਠਾ ਕੀਤਾ ਹੈ, ਇਸੇ ਤਰੀਕੇ ਦੇ ਨਾਲ ਅੱਗੋਂ ਵੀ ਕਰਦੇ ਰਹਿਣ। ਔਰ ਐਮਐਲਏ ਸਾਹਿਬ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੀ ਟੀਮ ਵੱਲੋਂ ਆਪ ਨੂੰ ਅੱਜ ਦੇ ਜਨਮ ਦੇ ਆਪ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ। ਔਰ ਜੋ ਅੱਜ ਚੰਗਾ ਉਪਰਾਲਾ ਜਿਹੜਾ ਕਿ ਖੂਨਦਾਨ ਕੈਂਪ ਲਗਾ ਕੇ ਕੀਤਾ ਗਿਆ, ਉਹ ਵੀ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਪੂਰੀ ਸੰਸਥਾ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਆਸ ਕਰਦੀ ਹਾਂ ਵੀ ਹਰ ਇੱਕ ਇਨਸਾਨ ਇਹਨਾਂ ਤੋਂ ਜ਼ਰੂਰ ਕੁਛ ਨਾ ਕੁਛ ਚੰਗਾ ਸਿੱਖੇਗਾ ਔਰ ਸ਼ਾਇਦ ਤਾਂ ਹੀ ਕਰਕੇ ਅੱਜ ਇੰਨੀ ਭਾਰੀ ਅ, ਗਿਣਤੀ ਦੇ ਵਿੱਚ ਨੌਜਵਾਨ ਵੀਰ, ਭੈਣਾਂ, ਮਾਤਾਵਾਂ ਸਭ ਪਹੁੰਚੇ ਨੇ ਤੁਹਾਨੂੰ ਵਿਸ਼ ਕਰਨ ਵਾਸਤੇ। ਔਰ ਇੱਕ ਵਾਰੀ ਫੇਰ ਤੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਸੋ ਬੇਨਤੀ ਆ, ਮੈਂ ਅਮਰਜੀਤ ਸਿੰਘ ਨੂੰ ਬੇਨਤੀ ਕਰਾਂ, ਕੌਂਸਲ ਸਾਹਿਬ ਨੂੰ, ਸ਼ੇਰ ਪਰਿਵਾਰ ਨੂੰ ਸਟੇਜ ਤੇ ਆ ਜਾਣ।
ਹਾਂਜੀ ਭਾਜੀ, ਇੱਧਰ ਦੇਖੋ, ਇੱਧਰ ਦੇਖੋ ਭਾਜੀ, ਫੋਨ ਵਾਲਾ ਦੇਖੀ।
ਸਰ ਦੇਖਿਓ ਸਾਹਮਣੇ, ਦੇਖਿਓ ਸਰ। ਸਰ ਦੇਖਿਓ ਸਾਹਮਣੇ ਭਾਈ ਮਾੜੇ।
ਹਾਂਜੀ, ਸਾਹਮਣੇ ਦੇਖਿਓ।
ਬ੍ਰੈਡ ਕੇਕ ਤੋਂ ਬਾਅਦ ਜੀ।
ਮਗਰ ਨੂੰ ਹੋ ਜਾਓ ਭਾਜੀ, ਮਗਰ ਨੂੰ। ਅਰੇ ਪਿੱਛੇ ਨੂੰ।
ਰਾਮ ਸਿੰਘ ਜੀ, ਆਪ
ਹਾਂਜੀ ਸਰ, ਬੋਲੋ।
ਹਾਂਜੀ, ਅੱਜ ਪਹਿਲਾਂ ਤੁਹਾਡਾ ਮੀਡੀਆ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਅੱਜ ਸਰਦਾਰ ਸਰਦਾਰ ਗੁਰਦੇਵ ਸਿੰਘ ਦੇ ਜਨਮ ਦਿਨ ਤੇ ਤੁਸੀਂ ਅੱਜ ਕਵਰ ਕਰਨ ਆਇਆ। ਮੈਂ ਸਰਦਾਰ ਧਰਮਜੀਤ ਸਿੰਘ, ਡਿਪਟੀ ਸੁਪਰਡੈਂਟ ਪੁਲਿਸ ਰਿਟਾਇਰ, ਤੇ ਅੱਜ ਸਾਰੇ ਸ਼ਹਿਰ ਵਾਸੀ ਤੇ ਦੂਰੋਂ ਦੂਰੋਂ ਉਹਨਾਂ ਦਾ ਸੱਜਣ ਪ੍ਰੇਮੀ ਇੱਥੇ ਆਏ ਨੇ, ਅੱਜ ਜਨਮ ਦਿਨ ਮਨਾ ਰਹੇ ਆ ਬਹੁਤ ਧੂਮਧਾਮ ਦੇ ਨਾਲ। ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਆਪਣੇ ਵੱਲੋਂ ਸ਼ੁਭਕਾਮਨਾ ਦਿੰਦੇ ਹਾਂ ਵੀ ਉਹਨਾਂ ਦੀ ਦਿਨ ਦੁਗਣੀ ਰਾਤ ਚੌਗੁਣੀ ਵਧੇ, ਰੱਬ ਉਹਨਾਂ ਦੀ ਲੰਬੀ ਉਮਰ ਕਰੇ ਤੇ ਸਿਹਤ ਦੀ ਕਾਮਯਾਬ ਬਖਸ਼ੇ। ਤੇ ਅਸੀਂ ਸਰ ਨੂੰ, ਗੁਰਦੇਵ ਸਿੰਘ ਨੂੰ ਇਹ ਦੁਆ ਦੇਣਾ ਚਾਹੁੰਦੇ ਹਾਂ ਸਾਰੇ ਆਪਣੇ ਵੱਲੋਂ।
ਆਪਣਾ ਨਾਮ ਲੈ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਜਿਸ ਪਰ ਸਾਹਿਬ ਸਾਹਿਬ ਕਰਾਇਆ। ਹੁਕਮਨਾਮੇ ਅਨੁਸਾਰ ਕੁੱਤੀ ਗੰਢ ਮਤਲਬ ਸੰਸਾਰ ਪੁੱਤਰਾਂ ਨਾਲ ਸੰਸਾਰ ਦੇ ਵਿੱਚ ਗੰਢ ਪੈਂਦੀ ਆ। ਸਾਡੇ ਬੜੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਏਸੀ ਸਾਹਿਬ, ਏਸੀ ACP ਸਾਹਿਬ ਦਾ ਅੱਜ ਜਨਮ ਦਿਹਾੜਾ, ਕਿਉਂਕਿ ਹਰੇਕ ਸਾਲ ਅਸੀਂ ਮਨਾਉਂਦੇ ਆ। ਮੇਰੇ ਵੀਰ ਸ੍ਰੀ ਮਾ- ਸ੍ਰੀ ਵਾਸਤਵ ਜੀ ਤੇ ਹੋਰ ਸਾਡੇ ਧਰਮ ਜੀ ਐਸਪੀ ਸਾਹਿਬ ਰਿੰਕੂ ਜੀ, ਅਸੀਂ ਸਾਰੇ ਰਲ ਮਿਲ ਕੇ ਹਰੇਕ ਸਾਲ ਇਹ ਉਹਨਾਂ ਜਨਮ ਦਿਹਾੜਾ ਮਨਾਉਂਦੇ ਆ। ਅੱਜ ਵੀ ਆਇਆ, ਉੱਥੇ ਹੀ ਮੈਂ ਸਰਦਾਰ ਗੁਰਦੇਵ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਲੋਕਾਂ ਵਿੱਚ ਨੌਜਵਾਨ ਪੀੜ੍ਹੀ
ਵਰਿੰਦਰ ਭਾਈ। मेरे जितने भी भाई एंट्री कराए हैं, खूनदान का हिस्सा जरूर बने।
ਸਾਰਿਆਂ ਨੇ
प्लीज रिक्वेस्ट है, ब्लड डोनेट करके जाएं।
ਜਨਮ ਦਿਨ ਬਣਾਇਆ, ਮੈਂ ਲੱਖ ਲੱਖ ਵਧਾਈ ਦਿੰਦਾ। ਜਿੰਨੇ ਵੀ ਟੀਮ ਇੱਥੇ ਪਹੁੰਚੀ ਆ, ਪੁੱਤਰ ਪ੍ਰੇਰਕ ਪਹੁੰਚੇ ਨੇ, ਇਹ ਥੰਮ ਹੁੰਦੇ ਨੇ, ਇਹਨਾਂ ਦੇ ਵੀ ਸਾਰਿਆਂ ਦਾ ਮੈਂ ਅ, ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Civil hospital Ludhiana.
ਤਾਂ ਕਿ ਜਿਹੜੇ ਸਿਵਲ ਹਸਪੀਟਲ 'ਚ ਲੋੜਵੰਦ ਜਿਹੜੇ ਮਰੀਜ਼ ਜਾਂਦੇ ਆ, ਜਿਨ੍ਹਾਂ ਨੂੰ ਲੋੜ ਰਹਿੰਦੀ ਹੈ ਬਲੱਡ ਦੀ, ਅਸੀਂ ਉਹਨਾਂ ਨੂੰ ਬਲੱਡ ਦਈਏ। ਪਿਛਲੇ ਤੋਂ ਪਿਛਲੇ ਸਾਲ ਵੀ ਮੇਰਾ ਜਨਮ ਦਿਨ ਇਹਨਾਂ ਭਾਈਆਂ ਨੇ ਇੱਦਾਂ ਹੀ ਮਨਾਇਆ ਸੀ। ਅਸੀਂ ਕਰੀਬ ਉਦੋਂ ਡੇਢ ਸੌ ਬੋਤਲ ਜਿਹੜੀ ਹੈਗੀ ਆ ਅਸੀਂ ਬਲੱਡ ਦੀ ਸਿਵਲ ਹਸਪੀਟਲ ਨੂੰ ਪ੍ਰੋਵਾਈਡ ਕਰਾਈ। ਅਤੇ ਬਾਕੀ ਨਾਲ ਦੀ ਨਾਲ ਅੱਜ ਇੱਥੇ ਡਾਕਟਰ ਵਿਵੇਕ ਜੀ ਵੱਲੋਂ ਜਿਹੜੀ ਉਹਨਾਂ ਦੀ ਇੱਕ ਸੰਸਥਾ ਹੈ ਪੁਨਰਜੋਤ, ਉਹਨਾਂ ਦੇ ਵੱਲੋਂ ਵੀ ਇੱਕ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਡਾਕਟਰ ਥਿੰਦ ਸਾਹਿਬ ਨੇ ਉਹਨਾਂ ਵੱਲੋਂ ਦੰਦਾਂ ਦਾ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਅਤੇ ਮੇਰਾ ਜਿਹੜਾ ਬਚਪਨ ਦਾ ਜਨਮ ਦਿਨ ਤਾਂ ਹੋਰ ਤਰ੍ਹਾਂ ਦਾ ਹੁੰਦਾ ਸੀ, ਪਰ ਮੇਰਾ ਇਹਨਾਂ ਭਾਈਆਂ ਨੇ ਜਨਮ ਦਿਨ ਦਾ ਜਿਹੜਾ ਮਾਹੌਲ ਹੀ ਬਦਲਤਾ। ਅਤੇ ਆਹ ਜਨਮ ਦਿਨ ਤਾਂ ਮੈਂ ਕਦੇ ਸੋਚਦਾ ਵੀ ਨਹੀਂ ਸੀ ਹੁੰਦਾ, ਜਿਹੜੇ ਜਨਮ ਦਿਨ ਇਹਨਾਂ ਨੇ ਮੈਨੂੰ ਦਿਖਾ ਤੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਥੱਲੇ ਉੱਠੇ ਹੋਏ ਲੋਕ ਜਿਹੜੇ ਜ਼ਿਆਦਾ ਥੋੜ੍ਹਾ ਜਿਹਾ ਉੱਤੇ ਨੂੰ ਹੁੰਦੇ ਆ, ਤਾਂ ਉਹਨਾਂ ਦੇ ਨਾਲ ਦੇ ਬੰਦੇ ਉਹਨੂੰ ਇੰਨਾ ਕੁ ਚੱਕਦੇ ਆ। ਉਹਦੀ ਜਿਹੜੀ ਉਦਾਹਰਨ ਹੈ, ਮੈਂ ਤੁਹਾਡੇ ਸਾਹਮਣੇ ਖੜ੍ਹਾ ਕਿ ਮੈਂ ਇੱਕ ਆਮ ਘਰ ਦਾ ਮੁੰਡਾ ਅਤੇ ਮੈਨੂੰ ਮੇਰੇ ਹੀ ਸਾਥੀਆਂ ਨੇ ਉਹ ਮਾਹੌਲ 'ਚ ਰੰਗਿਆ ਹੋਇਆ ਕਿ ਉਹਦਾ ਜਿਹੜਾ ਰੰਗ ਹੈ ਉਹ ਸਾਰੇ ਸ਼ਹਿਰ 'ਚ ਅਸੀਂ ਰਲ ਕੇ ਖਿਲਾਰਦੇ ਹਾਂ। ਸਾਡੀ ਸਾਰਿਆਂ ਦੀ ਰਲ ਕੇ ਜਿਹੜੀ ਸੋਚ ਹੈ ਉਹ ਇਹ ਹੈ, ਅਸੀਂ ਆਪਣੇ ਲੁਧਿਆਣਾ ਸ਼ਹਿਰ ਨੂੰ ਟ੍ਰੈਫਿਕ ਤੋਂ, ਜਾਮ ਤੋਂ ਮੁਕਤ ਕਰਾਉਣ ਦੀ ਸਾਡੀ ਬੀੜਾ ਚੁੱਕਿਆ ਹੁੰਦਾ, ਚਾਹੇ ਮੇਰੀ ਪੋਸਟਿੰਗ ਜਿਹੜੇ ਮਰਜ਼ੀ ਸੈਕਟਰ 'ਚ ਰਹੀ ਹੋਵੇ, ਪਰ ਜਿਹੜਾ ਸਾਡਾ ਜਿਹੜਾ ਟ੍ਰੈਫਿਕ 'ਚ ਰੋਡ ਸੇਫਟੀ ਦੇ ਮੁੱਦੇ ਨੂੰ ਅਸੀਂ ਹਮੇਸ਼ਾ ਚੱਕਦੇ ਰਹਿੰਦੇ ਹਾਂ ਅਤੇ ਸੜਕ 'ਤੇ ਕੀਮਤੀ ਜਾਨਾਂ ਨੂੰ ਬਚਾਉਣ ਵਾਸਤੇ ਜਿਹੜੇ ਸਾਡੇ ਯਤਨ ਹੈ ਉਹ ਲਗਾਤਾਰ ਚੱਲਦੇ ਰਹਿੰਦੇ ਆ, ਜਿਹਦੇ ਵਾਸਤੇ ਅਸੀਂ ਸੋਸ਼ਲ ਮੀਡੀਆ ਦੀ ਵੀ ਮਦਦ ਲੈਂਦੇ ਹਾਂ ਅਤੇ ਮੇਰੇ ਇਹ ਸਾਰੇ ਸਾਥੀ ਸੋਸ਼ਲ ਮੀਡੀਆ 'ਤੇ ਅੱਗੇ ਆ ਕੇ ਰੋਡ ਸੇਫਟੀ ਦੇ ਨਿਯਮਾਂ ਨੂੰ ਪਾਲਣ ਕਰਨ ਵਾਸਤੇ ਹਮੇਸ਼ਾ ਖਿਲਾਰਦੇ ਰਹਿੰਦੇ ਆ ਅਤੇ ਸੜਕਾਂ 'ਤੇ ਜਿਹੜੀਆਂ ਅਜਾਈਂ ਮੌਤਾਂ ਨਾ ਹੋਣ, ਉਹਨਾਂ ਨੂੰ ਖਤਮ ਕਰਨ ਵਾਸਤੇ ਮੌਤਾਂ ਨੂੰ ਜਿਹੜਾ ਸਾਡਾ ਯਤਨ ਹੈ ਉਹ ਜਾਰੀ ਰਹਿੰਦੇ ਆ। ਅੱਜ ਦਾ ਜਿਹੜਾ ਮੇਰੇ ਜਨਮ ਦਿਨ ਮਨਾਉਣ ਦਾ ਜਿਹੜਾ ਮਕਸਦ ਹੈ ਉਹ ਐਕਸੀਡੈਂਟਾਂ ਦੀ ਜਿਹੜੀ ਗਿਣਤੀ ਆ ਉਹਨੂੰ ਘੱਟ ਕਰਨਾ ਅਤੇ ਐਕਸੀਡੈਂਟਾਂ 'ਚ ਜਾਣ ਵਾਲੀਆਂ ਮੌਤਾਂ ਨੂੰ ਬਚਾਉਣਾ, ਇਹੀ ਸਾਡਾ ਜਿਹੜਾ ਮੁੱਖ ਲਕਸ਼ ਹੈ। ਅਤੇ ਅੱਜ ਜਿਹੜਾ ਬਲੱਡ ਕੈਂਪ ਦਾ ਜਿਹੜਾ ਸੋਚ ਹੈ ਉਹ ਮੇਰੇ ਦੋਸਤਾਂ ਦੀ ਹੈ ਕਿ ਤਾਂ ਕਿ ਅਸੀਂ ਇੱਥੋਂ ਬਲੱਡ ਡੋਨੇਟ ਕਰਕੇ ਸਿਵਲ ਹਸਪੀਟਲ ਨੂੰ ਜਿਹੜੇ ਸਾਡੇ ਲੋੜਵੰਦ ਲੋਕ ਹੈ ਉਹਨਾਂ ਨੂੰ ਮਿਲੇ, ਅਸੀਂ ਉਹਦੇ ਵਾਸਤੇ ਅਸੀਂ ਇੱਥੇ ਜਿਹੜਾ ਹੈਗਾ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਗਾਇਆ ਜਾ ਰਿਹਾ। ਇਹਦੇ ਵਿੱਚ ਕੋਈ ਇੱਕ ਸੰਸਥਾ ਨਹੀਂ, ਛੁਪੀਆਂ ਹੋਈਆਂ ਕਈ ਸੰਸਥਾਵਾਂ ਇਕੱਠੀਆਂ ਹੋ ਕੇ ਅੱਜ ਜਿਹੜਾ ਇਹ ਕੈਂਪ ਆਰਗੇਨਾਈਜ਼ ਕਰ ਰਹੇ ਆ। ਕਈ ਮੇਰੇ ਭਰਾ ਉਹੋ ਜਿਹੇ ਨੇ ਜਿਹੜੇ ਮਤਲਬ ਬੜੇ ਤਤਪਰ ਨੇ ਕਿ ਵੀ ਛੇਤੀ ਦਾ ਸ਼ੁਰੂ ਹੋਵੇ ਕੰਮ ਤੇ ਅਸੀਂ ਆਪਣਾ ਜਿਹੜਾ blood donate. Thank you very much. ਮੈਂ ਤੁਹਾਡਾ ਮੀਡੀਆ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਤੁਸੀਂ ਸਾਡੇ ਬਿਨਾਂ ਬੁਲਾਏ ਤੋਂ ਵੀ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਮੇਰੇ ਭਰਾ ਹੋ, ਤੁਸੀਂ ਆਏ ਹੋ। ਅਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਰੋਡ ਸੇਫਟੀ ਦੇ ਜਿਹੜੇ ਕੰਮ ਹੈ, ਜਿਹੜੀਆਂ ਕੀਮਤੀ ਜਾਨਾਂ ਨੂੰ ਬਚਾਉਣ ਵਾਸਤੇ ਸਾਡੇ ਯਤਨ ਹੈ, ਉਹਨਾਂ ਨੂੰ ਤੁਸੀਂ ਵੀ ਜਿਵੇਂ ਅੱਗੇ ਖਿਲਾਰਦੇ ਰਹਿੰਦੇ ਹੋ, ਹੁਣ ਵੀ ਤੁਸੀਂ ਜਿਹੜਾ ਅੱਗੇ ਜ਼ਰੂਰ ਜਿਹੜਾ ਹੈਗਾ ਸਾਥ ਦਿੰਦੇ ਹੋ, ਤਾਂ ਕਿ ਆਪਾਂ ਸੜਕਾਂ 'ਤੇ ਜਾਨ ਜਿਹੜੀ ਅਜਾਈਂ ਜਾ ਰਹੀ ਹੈ ਉਹਨਾਂ ਨੂੰ ਬਚਾਉਣ 'ਚ ਆਪਾਂ ਕਾਮਯਾਬ।